ਮੰਮਾ, ਫੋਨ ਦੇ ਦਿਓ ਮੇਰਾ।
ਵੇ ਅਜੇ ਨਹੀਂ ਮਿਲਣਾ। ਫਿਰ ਭੈਣ ਜਹਾਜ਼ 'ਚ ਮੈਨੂੰ ਹੋਸਟਲ ਵਾਲਿਆਂ ਤੇ ਕੀ ਖਾਓਗੇ?
ਉਹ ਮੰਮੀ, ਉਹ ਹੋਸਟਲ ਵਾਲੀ ਨਹੀਂ ਸੀ, ਉਹ ਏਅਰ ਹੋਸਟਸ ਸੀ, ਤਾਂ ਤੁਹਾਨੂੰ ਖਾਣ ਪੀਣ ਲਈ ਪੁੱਛਦੀ ਸੀ। ਉਹ ਨਾਲੇ ਫੋਨ ਨੂੰ ਵੀ ਛੱਡ ਦੋ, ਕੈਨੇਡਾ ਆਏ ਜੇ, ਕਿਤੇ ਧੀਆ ਪੁੱਤਾਂ ਨਾਲ ਵੀ ਗੱਲਾਂ ਕਰ ਲਓ। ਸਾਰੇ ਰਿਸ਼ਤੇਦਾਰਾਂ ਨੂੰ ਤੇ ਖਾਨਦਾਨ ਨੂੰ ਦੱਸਣ ਦੇ ਮੈਂ ਕੈਨੇਡਾ ਆਈ, ਤੁਸੀਂ ਹੈਲੋ ਕਰ ਆਏ ਜੇ।
ਸਾਰੀ ਦੁਨੀਆ ਆਉਂਦੀ ਆ।
ਵੇ ਤੁਸੀਂ ਕੰਜਰੋਂ ਵੇਖ ਕੇ ਮੈਨੂੰ ਜਰੇ ਨਹੀਂ ਜੇ, ਮੇਰੀ ਟਿਕਟ ਕਰਾ ਦਿਓ ਵਾਪਸੀ ਦੀ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਆ ਮਾਸੀ ਨਾਲ ਵੀ ਗੱਲ ਕਰ ਲਓ, ਭੂਆ ਨਾਲ ਵੀ ਗੱਲ ਕਰ ਲਓ। ਆ ਲਓ ਫੋਨ ਮੇਰਾ, ਇੱਕ ਅੱਧਾ ਹੋਰ ਹੈਗਾ ਫੋਨ, ਫੜਾ ਮਾਤਾ ਨੂੰ। ਆ ਲਓ, ਆ ਲਓ, ਆ ਚਾਚੀ ਤਾਈ ਨਾਲ, ਫੁੱਫੜ ਨਾਲ, ਨਾਨੇ ਨਾਲ, ਦੋ ਨਾਲ, ਜਵਾਈ ਨਾਲ, ਡੈਡੀ ਤੇ ਮੰਮੀ ਦੇ ਰਿਸ਼ਤੇ ਨੂੰ ਸਾਰਿਆਂ ਨੂੰ ਕਰ ਲਓ ਗੱਲ।
ਆ ਵੀ ਫੜਾ ਦੇ, ਆ ਵੀ ਫੜਾ ਦੇ।
ਹਾਂ, ਆ ਲਓ, ਜੁੱਤੀ ਪਾ ਕੇ ਰੱਖੋ, ਗੁੱਸਾ ਨਹੀਂ ਕਰਨਾ।
ਇਹ ਜੋ ਕੰਜਰੋਂ ਮੇਰੇ ਲਾਗੋਂ ਮੈਨੂੰ ਦਿਖਿਓ ਨਾ, ਜਦੋਂ ਤੱਕ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਦੱਸ ਨਾ ਦਵਾਂ ਮੈਂ ਕੈਨੇਡਾ ਪਹੁੰਚ ਗਈ ਹਾਂ।
ਮੇਰਾ ਭਰਾ ਆ ਰਿਹਾ ਵਾ, ਉਹਦੇ ਆਉਣ ਦੀ ਖੁਸ਼ੀ ਵਿੱਚ ਆਪਾਂ ਕੇਕ ਕੱਟਣਾ ਵਾ, ਤੇ ਜਦੋਂ ਕੇਕ ਕੱਟਣ ਲੱਗੂ ਆ ਪਟਾਕਾ ਜਿਹਾ ਵਜਾ ਦੀ, ਠੀਕ ਆ?
ਆਂਦੇ ਵੀਰ ਨੂੰ ਕਿੱਥੇ ਆ?
ਆ ਰਿਹਾ ਵਾ, ਆ ਰਿਹਾ, ਲੈ ਆ ਗਿਆ ਈ।
ਉਹ ਮੈਂ ਨਾ ਗੱਡੀ ਰਿਹਾ ਹਾਂ ਪਾਰਕ ਕਰਨ। ਹੋਰ ਵੀਰੇ, ਠੀਕ ਠਾਕ ਜੀ? ਬੈਗ ਕਢਵਾ ਦੇਣੇ ਸੀ ਮੇਰੇ ਹੈ।
ਕਢਵਾ ਦੇ, ਪਹਿਲਾਂ ਕੇਕ ਕੱਟ ਲਾ।
ਓਹੋ ਪਤੰਦਰ, ਬਾਹਲੀ ਖੁਸ਼ੀ ਕਰਦੇ ਮੇਰੀ। ਨਹੀਂ ਚੱਲਦਾ ਸਿਆਪਾ ਖਾਨਾ ਤੇ ਨਾ ਚਲਾ। ਹਾਂ, ਐ ਡਿਆ ਕਰਨ ਗੁੱਡੀ ਡਾਉਣ ਡਿਆ ਆ। ਇਹ ਕਦੀ ਸਾਲਾ ਟਾਈਮ ਸਿਰ ਚੱਲਿਆ ਆ? ਆ ਜਿੱਦਾਂ ਦਾ ਤੁਹਾਡਾ ਫੁਹਾਰਾ ਨਿਕੰਮਾ, ਉਦੋਂ ਦਾ ਤੁਹਾਡਾ ਕੇਕ ਨਿਕੰਮਾ ਹੋਣਾ। ਫਿੱਕਾ, ਮੈਂ ਨਹੀਂ ਖਾਣਾ, ਦਫਾ ਹੋ। ਚਲਾ ਕਿਉਂ ਨਹੀਂ? ਵੀਰੇ, ਚੱਲਦਾ ਨਹੀਂ, ਮੈਂ ਕੀ ਕਰਾਂ?
ਅੱਜ ਸੁਣਦੇ ਹੋ, ਹੋਰ ਭੇਜ ਲਓ ਮੈਨੂੰ ਕੈਨੇਡਾ। ਮੁੰਡਿਆਂ ਨੇ ਤੇ ਮੈਨੂੰ ਅੰਦਰ ਤਾੜ ਕੇ ਰੱਖਿਆ, ਬਾਹਰ ਘੁਮਾਉਣ ਫਿਰਾਉਣ ਲੈ ਕੇ ਨਹੀਂ ਗਏ।
ਮੰਮੀ, ਇਹ ਕੀ ਕਹਿਣ ਡੇ ਜੇ?
ਤੇਰੀ ਕਲਾਸ ਮੈਂ ਬਾਅਦ ਚ ਲਾਉਣੀ, ਪਹਿਲੇ ਤੇਰੇ ਪਿਓ ਦੀ ਲਾ ਲਾ ਜਿਹੜਾ ਆਂਦਾ ਸੀ ਜਾ ਕੈਨੇਡਾ ਘੁੰਮਿਆ। ਇਹ ਕਹਿੰਦੇ ਨੇ ਨਾ ਫੋਨਾਂ ਤੇ ਤੈਨੂੰ ਮਾਂ ਘੁਮਾਉਣ ਲੈ ਕੇ ਜਾਵਾਂਗੇ, ਹੁਣ ਕਿਤੇ ਨਹੀਂ ਖੜਨ ਮੈਨੂੰ।
ਡੈਡੀ ਨਾਲ ਗੱਲ ਕਰਾਈ ਮੇਰੀ।
ਹੱਥ ਵੜ ਤੇ ਤੇਰੇ ਮੈਂ ਪਰੇ ਕਰ ਲਾ।
ਮੰਮੀ, ਡੈਡੀ ਨਾਲ ਗੱਲ ਕਰਾ ਤਾਂ ਸਹੀ ਮੇਰੀ। ਉਹ ਡੈਡੀ, ਅਜੇ ਮੈਂ ਗਰੋਸਰੀ ਲੈ ਕੇ ਤੁਰਿਆ ਹੀ ਆਇਆ ਆ, ਮੈਂ ਕਿਤੇ ਨਾ ਕਿਤੇ ਖੜੂੰਗਾ ਹੀ। ਦੱਸ, ਮੈਂ ਖੜੂੰਗਾ ਨਹੀਂ? ਕੀ ਗੱਲ ਹੋਈ, ਦੱਸ ਤੂੰ।
ਆ ਤੇਰੀ ਮਾਂ ਸਵੇਰ ਦਾ ਫੋਨ ਕਰਕੇ ਤੇਰੀਆਂ ਚੁਗਲੀਆਂ ਲਾਉਣ ਡਈ।
ਅੱਜ ਸੌਂਦੇ ਹੋ, ਮੈਂ ਤੁਹਾਡੇ ਗੋਡੇ ਤੇ ਪਤੀਲਾ ਮਾਰਿਆ ਸੀ, ਪੀੜ ਤੇ ਨਹੀਂ ਹੁੰਦਾ ਹੁਣ ਗੋਡਾ?
ਨਹੀਂ ਪੁੱਤ, ਮਾਂ ਤੇਰੀ ਕੁਛ ਨਹੀਂ ਕਹਿੰਦੀ ਸੀ।
ਡੈਡੀ, ਤੂੰ ਵੀ ਸਟੇਟਮੈਂਟ ਚੇਂਜ ਕਰ ਗਿਆ, ਤੈਨੂੰ ਇੱਥੇ ਬੈਠੇ ਨੂੰ ਕੀ ਆ ਹੈਂ, ਮੇਰੀ ਹਾਮੀ ਵੀ ਨਹੀਂ ਭਰ ਸਕਦਾ।
ਉਹ ਪੁੱਤ, ਮਾਂ ਨੇ ਤੇ ਤੈਨੂੰ ਕੱਖ ਨਹੀਂ ਕਿਹਾ, ਤੇਰੀਆਂ ਤਾਰੀਫਾਂ ਹੀ ਕੀਤੀਆਂ ਸਗੋਂ ਮੇਰੇ ਕੋ।
ਅ, ਚਲੋ ਮੈਂ ਘੁੰਮਣ ਚੱਲਦੇ ਹਾਂ ਕਿਤੇ ਨਾ ਕਿਤੇ।
ਨਾ, ਮੇਰੀ ਇੰਡੀਆ ਦੀ ਟਿਕਟ ਕਰਾ ਦੇ ਤੂੰ।
ਉਹ ਕੀ ਗੱਲ ਬਾਈ, ਬੜਾ ਉਦਾਸ ਬੈਠਾ ਆ?
ਉਹ ਵੀਰੇ ਯਾਰ, ਯਾਰ ਦੋਸਤ ਕੋ ਪੈਸੇ ਮੰਗੇ ਸੀ, ਲੈਣ ਲੱਗੇ ਸਾਰੇ ਅੱਗੇ ਆ ਜਾਂਦੇ, ਜਦੋਂ ਆਪਾਂ ਨੂੰ ਲੋੜ ਹੋਵੇ ਤਾਂ ਕੋਈ ਨਹੀਂ ਦਿੰਦਾ ਪੈਸੇ।
ਰਹੋ ਉਦਾਸ ਹੀ ਫਿਰ ਵੀਰ ਜੀ, ਕਿਤੇ ਮੇਰੇ ਕੋਲ ਨਾ ਮੰਗ ਲਿਓ, ਮੇਰੇ ਕੋਲ ਤੇ ਆਪ ਕੋਈ ਪੈਸਾ ਨਹੀਂ ਹੈਗਾ। ਮੇਰੀ ਜੇਬ 'ਚ ਕੋਈ ਰੁਪਈਆ ਵੀ ਹੁੰਦਾ ਨਾ, ਮੈਂ ਤੈਨੂੰ ਦੇ ਦੇਣਾ ਸੀ। ਆ ਕੀ ਫੜੀ ਫਿਰਦਾ?
ਇਹ ਤੇਰੀ ਚਿੱਠੀ ਆਈ ਸੀ, ਫੜ ਯਾਰ।
ਚੱਲ ਚੰਗਾ ਵੀਰ।
ਤੂੰ ਕਿਹਾ ਸੀ ਇੱਕ ਰੁਪਿਆ ਵੀ ਹੋਊਗਾ ਦੇ ਦੂੰਗਾ।
ਇਹ ਇਹ ਵੀਰੇ, ਮੈਂ ਨਾ ਟੈਕਸ ਫਾਈਲ ਕਰਵਾਇਆ ਸੀ Well Skilled Tax and Accounting ਵਾਲਿਆਂ ਕੋ। ਜਿਹੜਾ ਵੀ ਕੋਈ ਕੈਨੇਡਾ ਦੇ ਵਿੱਚ ਨਵਾਂ ਆਉਂਦਾ ਆ, ਉਹਨਾਂ ਕੋ ਟੈਕਸ ਫਾਈਲ ਕਰਵਾਓ ਤੇ ਤੀਹ ਡਾਲਰ ਤੋਂ ਉਹਨਾਂ ਦੀ ਫੀਸ ਚਾਰਜਸ ਸਟਾਰਟ ਹੋ ਜਾਂਦੇ ਆ। ਟਿਊਸ਼ਨ ਕ੍ਰੈਡਿਟ ਵੀ ਦਵਾਉਂਦੇ ਆ। ਬਾਕੀ ਉਹਨਾਂ ਦੇ ਆਫਿਸ ਜਾਣ ਦੀ ਲੋੜ ਵੀ ਨਹੀਂ ਹੈਗੀ, ਆਨਲਾਈਨ ਡਾਕੂਮੈਂਟ ਭੇਜੋ ਤੇ ਕੰਮ ਕਰਾਓ। ਇਹ ਉਹ ਪੈਸੇ ਆਏ ਟੈਕਸ ਵਾਲੇ ਮੈਨੂੰ ਹੈ। ਬਾਕੀ ਤੂੰ ਸਿਆਣਿਆਂ ਦੀ ਕਹਾਵਤ ਸੁਣੀ ਆ ਨਾ, ਜਦੋਂ ਕਿਸੇ ਕੋ ਪੈਸਾ ਆਵੇ
ਵੱਡਾ ਵੱਡਾ ਬੰਦਾ ਮੁੱਕਰ ਜਾਂਦਾ।
ਮੈਂ ਉਹਨਾਂ ਚੋਂ ਹੀ ਆ ਵੀਰੇ।
ਆ ਮੰਮੀ, ਮੇਰੇ ਦੋਸਤਾਂ ਨੂੰ ਮਿਲ, ਮੇਰੇ ਦੋਸਤ ਆਏ ਤੈਨੂੰ ਮਿਲਣ।
ਵੀ ਆਹ ਐਨਕਾਂ ਵਾਲਾ ਕੀ ਕੰਮ ਕਰਦਾ ਏ?
ਉਹ ਮਾਤਾ ਨੂੰ ਦੱਸ, ਪੁੱਛਣ ਦੇ ਤੁਹਾਡੇ ਬਾਰੇ।
ਬਸ ਮਾਤਾ ਜੀ, ਮੈਨੂੰ ਕਦੀ ਕਦੀ ਸ਼ਿਫਟਾਂ ਮਿਲ ਜਾਂਦੀ, ਮੈਂ ਚੱਲ ਜਾਂਦਾ ਕੰਮ ਤੇ।
ਤੇ ਆਹ ਟੋਪੀ ਵਾਲਾ?
ਮਾਤਾ ਜੀ, ਮੈਂ ਵੀ ਕਦੀ ਕਦੀ ਚੱਲ ਜਾਂਦਾ ਕੰਮ ਤੇ। ਮਾਤਾ ਜੀ, ਤੁਹਾਡਾ ਪੁੱਤ ਪਤਾ ਕੀ ਕੰਮ ਕਰਦਾ ਵਾ?
ਮੇਰੇ ਵਾਲਾ ਕਿਹੜਾ ਡੀਸੀ ਲੱਗਾ, ਕੰਜਰ ਵਿਹਲਾ ਹੀ ਆ। ਤੁਸੀਂ ਤੇ ਫਿਰ ਵੀ ਕਦੀ ਕਦੀ ਸ਼ਿਫਟਾਂ ਤੇ ਚਲ ਜਾਂਦੇ ਜੇ ਅੰਤਰਿਓ।
ਹਾਂ ਹਾਂ, ਤੁਸੀਂ ਗਲਤ ਟਾਈਮ ਤੇ ਆਉਂਦੇ ਜੇ। ਬਾਹਲੇ ਕੁੱਤੇ ਖਾਣੀ ਕਰਦੀ ਹੈ ਮੰਮੀ ਤੂੰ ਮੇਰੇ ਦੋਸਤਾਂ ਸਾਹਮਣੇ। ਚੱਲ ਇਹਨਾਂ ਦੀ ਵੀ ਕਿਹੜੀ ਇੱਜ਼ਤ ਹੈਗੀ ਨਾਲੇ। ਚਾਹ ਪੀਓਗੇ?
ਕੰਜਰਾ, ਉਹਨਾਂ ਨੂੰ ਪੁੱਛਣੇ, ਤੂੰ ਪੀਤੀ ਸਵੇਰ ਦੀ?
ਚੱਲ ਬਾਹਰੋਂ ਹੀ ਪੀਣੇ ਕਦੋਂ।